ਲੋ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਜੀ Kotkapura mandi ਦੇ ਵਿੱਚ ਤੇ ਸਾਹਮਣੇ ਜਿਹੜੀ Basmati 1509 ਦੀ ਜਿਹੜੀ ਬੋਲੀ ਸ਼ੁਰੂ ਹੋ ਗਈ ਜੀ। ਦੇਖਦੇ ਹਾਂ ਅੱਜ ਕਿੱਥੋਂ ਤੱਕ ਜਾਂਦੀ Basmati 1509।
ਜੀ ਭਾਈ, ਹਾਂਜੀ, 3180 ਬੋਲਣੇ ਕਹਿੰਦੇ 3180 ਰੁਪਏ। ਹਾਂ ਮੁਕੇਸ਼, ਇੱਕ ਮਿੰਟ, ਬੋਲੀ ਲੱਗ ਲੱਗੀ ਸੀਗੀ। ਇਹ ਮੇਰੇ ਭਰਾਵਾਂ ਨੇ 31 ਬੋਲ ਪਾ, ਪੰਜ ਪਾ ਭਰ ਦਿਆਂਗੇ। 3180 ਰੁਪਏ, 80 ਰੁਪਏ, 80 ਰੁਪਏ, 80 ਰੁਪਏ, 80 ਰੁਪਏ, 80 ਰੁਪਏ, 80 ਰੁਪਏ।
ਮੈਂ 150 ਦਾ ਲੈਣਾ, ਮੈਂ ਲੈ ਲਓ 150 ਘਟਾ ਘਟਾ।
80, ਹਾਂਜੀ, ਬੋਲਣਾ ਵੀਰੇ। 3180, ਇੱਕ ਦੋ ਬੋਲਣਾ ਬਈ ਮੋਹਨ ਭਾਈ। 3180 ਰੁਪਏ। ਤਾਓ ਜੀ, ਆਓ ਜੀ।
ਲਓ ਜੀ, ਪਹਿਲੀ ਢੇਰੀ ਲੱਗੀ 3100 ਤੇ 80 ਰੁਪਏ ਤੋਂ ਜਿਹੜੀ ਬੋਲੀ ਸ਼ੁਰੂ ਹੋ ਗਈ ਜੀ ਅੱਜ Kotkapura mandi ਦੇ ਵਿੱਚ। ਤਰੀਕ ਅੱਜ ਹੈਗੀ 29 ਸਤੰਬਰ 2025, ਟਾਈਮ 11 ਵਜੇ ਦਾ ਜੀ। 1509।
ਹਾਂਜੀ, 80 ਰੁਪਏ ਹੈ ਮੁਰਜੀ ਕਹਿੰਦੇ ਦਾ। 3180 ਰੁਪਏ ਜੀ ਮੁਕੇਸ਼ ਭਾਈ, 80 ਰੁਪਏ। ਹਾਂਜੀ ਗਟਾਰੀ, 80 ਰੁਪਏ, 80 ਰੁਪਏ, 80 ਰੁਪਏ। ਤਫਸੀਰ ਭਾਈ ਹੈ ਮੂਡ, 80 ਰੁਪਏ। ਮੋਹਨ, 80 ਰੁਪਏ ਜੀ। 3180 ਰੁਪਏ, 3180 ਰੁਪਏ। ਇੱਕ ਦੋ ਹੈ ਮੂਡ ਵੀ ਕਿਸੇ ਦਾ ਕਰ ਦੀ ਮੇਸ਼। 3180 ਤਿੰਨ ਜੀ।
ਲਓ ਜੀ, ਤਿੰਨ ਢੇਰੀਆਂ ਲੱਗ ਗਈਆਂ ਜੀ 3100 ਤੇ 80 ਰੁਪਏ ਨੂੰ ਜੀ। ਆਹ ਦੇਖੋ, ਆਹ ਕੁਆਲਿਟੀ ਹੈ ਜੀ, ਇਹ ਲੱਗੀ 3100 ਤੇ 80 ਰੁਪਏ ਜੀ। ਤਿੰਨੇ ਢੇਰੀਆਂ 3180 ਰੁਪਏ ਲੱਗੀਆਂ ਜੀ Kotkapura mandi ਦੇ ਵਿੱਚ। ਤੇ ਅਗਲੀ ਢੇਰੀ ਦੇਖਦੇ ਹਾਂ। ਅੱਜ ਦਾ ਜਿਹੜਾ ਸਿਰਾ ਰੇਟ ਆ Kotkapura mandi ਦਾ ਜੀ, 3180 ਤੋਂ ਜਿਹੜੀ ਬੋਲੀ ਸ਼ੁਰੂ ਹੋ ਗਈ ਜੀ ਅੱਜ।
250 ਰੁਪਏ ਜੀ, 250 ਰੁਪਏ ਜੀ, 250 ਰੁਪਏ ਜੀ।
किसने लिए वो, किसने
30 ਰੁਪਏ ਜੀ, 50 ਰੁਪਏ ਜੀ,
किसने लिए?
ਤਿੰਨ 2805 ਰੁਪਏ ਜੀ, 5 ਰੁਪਏ ਜੀ, 2805 ਰੁਪਏ ਜੀ, 5 ਰੁਪਏ ਜੀ, 5 ਰੁਪਏ, 5 ਰੁਪਏ ਜੀ, 2805 ਰੁਪਏ ਜੀ, 5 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 ਰੁਪਏ ਜੀ, 2805 ਰੁਪਏ ਜੀ, 5 ਰੁਪਏ ਜੀ, 5 ਰੁਪਏ ਜੀ, 5 ਰੁਪਏ ਜਲੀਸ, 2805 ਰੁਪਏ, 5 ਰੁਪਏ ਜੀ, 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 ਜੀ 2805 ਰੁਪਏ ਜੀ, 5 ਰੁਪਏ ਜੀ, 5 ਰੁਪਏ ਦੋਗੇ 2805, 5 ਰੁਪਏ ਜੀ, 5 ਰੁਪਏ ਜੀ, 5 ਰੁਪਏ ਜੀ, 5 ਰੁਪਏ ਜੀ, 5 ਰੁਪਏ, 5 ਰੁਪਏ ਜੀ, 10, 10 ਰੁਪਏ ਜੀ, 10, 25 ਰੁਪਏ ਜੀ, 25 ਰੁਪਏ ਜੀ, 25, 25 ਰੁਪਏ ਜੀ, 25 ਰੁਪਏ ਜੀ, 25 ਰੁਪਏ, 2825 ਹੈ ਜੀ, 2825 ਰੁਪਏ ਜੀ, 25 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 ਰੁਪਏ ਜੀ, 55 ਰੁਪਏ ਜੀ। ਬੋਲਣਾ ਜੀ ਕਿਸੇ ਨੇ? 2955 ਰੁਪਏ ਜੀ, 60 ਰੁਪਏ, 60, 60 ਰੁਪਏ ਜੀ, 60 60 ਰੁਪਏ, 2960 ਰੁਪਏ ਜੀ। ਬੋਲਣਾ ਕਿਸੇ ਨੇ ਜੀ? 2960 ਰੁਪਏ ਜੀ, 60 ਰੁਪਏ
ਲਓ ਜੀ, ਆਹ ਲੱਗੀ 2900 ਤੇ 60 ਰੁਪਏ ਲੱਗ ਗਈ ਆ ਢੇਰੀ।
ਰੁਪਏ ਜੀ, 2960 ਰੁਪਏ ਜੀ, 70, 3005, 3100 ਰੁਪਏ ਖਰੀ ਬੋਲੀ ਹੈ ਜੀ। 3100 ਰੁਪਏ ਡਬਲ ਪੱਕੇ ਤੇ ਖਰੀ ਬੋਲੀ ਹੈ ਜੀ। 3100 ਰੁਪਏ ਜੀ, 3100 ਰੁਪਏ ਮੇਰੀ ਹੈ ਯਾਰ, ਕੀ ਹੋ ਗਿਆ? ਹਾਂ, ਕੀ ਹੋ ਗਿਆ? ਹਾਂਜੀ, 5 ਰੁਪਏ ਜੀ, 5 ਰੁਪਏ ਜੀ, 25 ਰੁਪਏ ਜੀ, 30 ਰੁਪਏ ਜੀ, 35 ਰੁਪਏ ਜੀ, 40 ਰੁਪਏ ਜੀ, 40 ਰੁਪਏ ਜੀ, 3140 ਰੁਪਏ ਜੀ, 50 ਰੁਪਏ ਜੀ, 55 ਜੀ, 55 ਰੁਪਏ ਜੀ, 60, 60 ਰੁਪਏ ਜੀ, 65, 65, 65, 70, 75, 75 ਰੁਪਏ ਜੀ, 3175 ਰੁਪਏ ਜੀ, 75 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 ਰੁਪਏ ਜੀ। ਬੋਲਣਾ ਕਿਸੇ ਨੇ ਜੀ? 3175 ਹੈ ਜੀ, ਡਬਲ ਪੱਕੇ 75 ਰੁਪਏ ਜੀ। ਬੋਲਣਾ ਜੀ? 3175 ਰੁਪਏ ਤਾਊ ਐਂਡ ਕੰਪਨੀ।
ਲਓ ਜੀ, ਆਹ ਵਾਲੀ ਜਿਹੜੀ ਕੁਆਲਿਟੀ ਲੱਗੀ 3100 ਤੇ 75 ਰੁਪਏ ਲੱਗੀ ਜੀ, 3175 ਰੁਪਏ।
3005 ਗੋਗੇ ਦੇ ਆ। 5 ਰੁਪਏ, 5 ਰੁਪਏ, 10, 10 ਗੋਗੇ 10 ਰੁਪਏ। ਹਾਂਜੀ, 10 ਰੁਪਏ, 3000, 10 ਰੁਪਏ, 15 ਰੁਪਏ, 20 ਰੁਪਏ, 25, 30, 35, 40, 45, ਉਹ 50 ਰੁਪਏ, 50, 55 ਰੁਪਏ, 60 ਰੁਪਏ, 60 ਰੁਪਏ, 60 ਰੁਪਏ, 60 ਰੁਪਏ, 60 ਰੁਪਏ, 3060 ਰੁਪਏ ਗੋਗੇ, 65 ਰੁਪਏ, 70 ਰੁਪਏ, 75 ਰੁਪਏ, 80, 3100 ਰੁਪਏ, 3100 ਰੁਪਏ ਲਿਖੋ ਜੀ, 3100 ਰੁਪਏ। ਕਿਹਦੇ ਆ ਹੈ ਆਪਣੇ ਆਪ?
ਲਓ ਜੀ, ਆਹ ਢੇਰੀ ਲੱਗੀ ਹੈ ਜੀ 3100 ਰੁਪਿਆ, ਵਧੀਆ ਸੁੱਕਾ ਝੋਨਾ ਜੀ, 3100 ਰੁਪਿਆ ਲੱਗਿਆ ਜੀ।
5 ਰੁਪਏ, 2800 ਰੁਪਏ, 2800 ਰੁਪਏ, 50 ਰੁਪਏ ਜੀ, 2900 ਰੁਪਏ ਜੀ, 25 ਰੁਪਏ, 50 ਰੁਪਏ, 75 ਰੁਪਏ, 90 ਰੁਪਏ, 80, 80, 80, 80, 2980, 85, 85, 85, 85, 2985 ਹੈ ਜਾਂ ਪੱਕਾ ਲਗਾ ਰਹੇ। 85, 85, 90, 90, 90, 90, 90, 90, 95, 95, 9000 ਰੁਪਏ, 9000, 5 ਰੁਪਏ, 10, 15, 20, 25, 30, 30, 9000, 30, 30, 30 ਰੁਪਏ, 30 ਰੁਪਏ, 30 ਰੁਪਏ, 35 ਰੁਪਏ, 40 ਰੁਪਏ, 50 ਰੁਪਏ, 55 ਰੁਪਏ, 55, 55, 60, 65, 70, 75, 80, 85, 3100 ਰੁਪਏ, 3100, 3100, 3100, 3100, 5 ਰੁਪਏ, 10, 15, 20, 25, 30, 35, 35, 3135 ਬੋਵੀ, 3135।
ਮਾਲ ਵਧੀਆ ਬੋਵੀ ਤੇਰਾ।
35 ਯਾਰ ਲਗਾ ਦੇ 5000 35, 35, 35 ਬੋਲ ਲੱਗਦੇ।
ਕਰ ਰਿਹਾ ਮੁਰਤ।
3135 ਲਿਖਾਈਏ ਆਣਾ ਖਤਰਾ ਆ 3135 ਰੁਪਏ ਦੇ ਬੋਲ ਲੱਗਦੇ ਆਈਏ ਬੋਲਾਂ 3135 ਹੈ। 35 35 35 35 ਰੁਪਏ, 35 ਰੁਪਏ, 35 ਰੁਪਏ, 35 ਰੁਪਏ। ਆਜ ਬਾਤ ਕਰੋ 35 ਲਿਖਾ ਦਈਏ। 40, 40, 40, 40, 40, 50, 50 ਲਗਾ ਹੀ ਲੈਣੀ ਹੈ। 50, 3150, 50, 50, 50 ਰੁਪਏ ਲਿਖਾਈਏ। ਕਟਾਰੀਆ ਬੋਲਣਾ ਤਾਂ ਆਊਗਾ ਕਰੋ ਲਗਾ ਦਈਏ ਵੇਚ ਕੇ। 50 ਰੁਪਏ, 50 ਰੁਪਏ, 50 ਰੁਪਏ ਲਿਖਾ ਦਈਏ। 50 ਰੁਪਏ ਤਾਊ 3150। ਹਾਂ, ਲਿਖਾ ਦਈਏ ਆ 3150 ਰੁਪਏ ਲਿਖੋ ਮੁਕੇਸ਼ ਦੇ। ਆਓ ਜੀ ਆਓ।
ਲਓ ਜੀ, ਆਹ ਢੇਰੀ ਲੱਗੀ ਜੀ, 3100 ਤੇ 50 ਰੁਪਏ ਲੱਗੇ ਜੀ। ਲਓ ਜੀ, ਹੁਣ ਤੱਕ ਜਿਹੜਾ ਸਿਰਾ ਰੇਟ ਰਿਹਾ ਜੀ 3100 ਤੇ 80 ਰੁਪਏ ਰਿਹਾ ਜੀ। ਜਿਹੜੀ ਪਹਿਲੀ ਢੇਰੀ ਲੱਗੀ ਸੀ 3180 ਰੁਪਏ, ਤੇ ਉਦੋਂ ਬਾਅਦ ਵਾਲੀਆਂ ਢੇਰੀਆਂ ਦਾ ਜੀ ਕੋਈ 3100, ਕੋਈ 3140, ਪਹਿਲੀ ਢੇਰੀ ਜਿਵੇਂ 3150 ਗਈ ਹੈ ਜੀ। ਆਹ ਢੇਰੀ ਦੇਖਦੇ ਹਾਂ ਕਿੱਥੋਂ ਤੱਕ ਜਾਂਦੀ ਹੈ।
ਬੋਲੋ ਜੀ ਬੋਲੋ। ਫੇਰ ਕਰ ਲਈ ਯਾਰ ਗੱਲ। 2700, 50 ਜੀ, 2800 ਜੀ, 50 ਜੀ, 2900 ਜੀ, 25 ਜੀ, 50 ਜੀ, 65 ਜੀ।
ਪੱਖਾ ਲਗਾ ਦੇਂਗੇ, ਭਾਵ ਕਰੋ।
लगाएंगे 3165 लगाएंगे, पंखा लगाएंगे तो शर्त वो पूरी करनी। 3000 ਜੀ, 3000 ਜੀ, 3000 ਜੀ, 3000 ਜੀ, 3005 ਜੀ, 5 ਜੀ, 5 ਜੀ, 3005 ਮੁਕੇਸ਼, 3005। ਹਾਂਜੀ ਕਟਾਰੀ, 3005, 3005। ਅਜੇ ਕਿਹੜਾ ਭਾਅ ਗਿਆ ਪੱਖਾ ਲਗਾਣਾ ਇੱਕ ਹੋਰ। 10, 25 ਜੀ, 50 ਕਮਾ 50 ਜੀ, 50, 60, 60, 60, 60, 60 ਕਮਾ 70, 60 ਰੁਪਏ, 3060 ਰੁਪਏ ਮੁਕੇਸ਼, 3060, 60, 60, 60, 60। ਹਾਂਜੀ, 3060 ਪੱਖਾ ਲੱਗਣਾ ਹੈ ਜੇ, 3060 ਪੱਖਾ ਲੱਗਣਾ ਹੈ। 3060, 3060, 65 ਜੀ, 65 ਜੀ, 70 ਜੀ, 70 ਜੀ, 70 ਜੀ। ਅਜੇ ਭਾਅ ਨਹੀਂ ਆਇਆ।
अरे ऐसे मिनट में दाना जोड़ देता है यार, ऐसे ले
70 ਰੁਪਏ ਹੋਰ ਕਰ ਲੈ। 75 ਜੀ, 75 ਜੀ, 80 ਜੀ, 85 ਜੀ, 3100 ਕਮਾ 3100, 3100, 5, 5, 10, 15, 20, 25, 30, 30 ਲਿਖਾ ਦੇਣੀ ਹੈ, ਕੌਣ ਸੀ ਰੱਖਣੀ हमने? 30, 3130 ਅਰੇ ਬੋਲਦੇ
अरे अभी जाने वाली है वैसे बोल दे।
3130 ਕਟਾਰੀਆ ਜੀ, ਰੇਟ ਲਗਾਈਏ, ਲਿਖੋ ਜੀ।
ਲਓ ਜੀ, ਆਹ ਲੱਗੇ 3100 ਤੇ 30 ਰੁਪਏ ਲੱਗੇ ਜੀ।